இதுவரை பதினாறு லட்சத்து எழுபத்தி ஒன்று ஆயிரத்து ஒன்று நூறு எழுபத்தி ஒன்று பேர் குணமடைந்துள்ளனர் ਕਲਾ ਨੋਰ ਤੋਂ ਪਿਛਲੇ 28 ਤਰੀਕ ਨੂੰ ਪਿਛਲੇ ਮਹੀਨੇ ਦੇ 28 ਤਰੀਕ ਨੂੰ ਵਿਨੇ ਕੁਮਾਰ ਜਿਹੜਾ ਆਧਾਰ ਕਾਰਡ ਤੇ ਉਹਦਾ ਨਾਮ ਨਾ ਵਿਕਰਮ ਮਾਰ ਹੈ ਉਹ ਜਿਹੜਾ 28 ਤਰੀਕ ਨੂੰ ਲੋਕਾਂ ਦੀ ਸੇਵਾ ਕਰਨ ਗਿਆ ਸੀਗਾ ਲੋਕਾਂ ਦੀ ਸੇਵਾ ਕਰਨ ਵਾਸਤੇ ਘਰ-ਘਰ ਸਮਾਨ ਪਹੁੰਚਾਉਣ ਵਾਸਤੇ ਗਿਆ ਸੀਗੇ ਉਹ ਕਿਤੇ ਮਿਸਿੰਗ ਹੋ ਗਿਆ ਅੱਜ ਪੂਰੇ 1 ਮਹੀਨੇ ਬਾਅਦ ਉਹਦੀ ਡੈੱਡ ਬਾਡੀ ਜਿਹੜੀ ਆ ਬੜੀ ਮਾੜੀ ਕੰਡੀਸ਼ਨ ਚ ਮਿਲੀ ਹੈ ਔਰ ਮੈਂ ਸਰਕਾਰ ਕੋਲ ਮੰਗ ਕਰਨਾ ਵਾ ਪਰਿਵਾਰ ਦੀ ਗਰੀਬ ਪਰਿਵਾਰ ਉਹਦੀ ਬੜੀ ਮਦਦ ਕੀਤੀ ਜਾਏ ਹੋਰ ਥੋੜੇ ਦਿਨਾਂ ਤੱਕ ਉਹਦੀ ਸਿਸਟਰ ਦੀ ਮੈਰਿਜ ਹੈ ਮੈਂ ਫਿਰ ਕੋਈ ਸਰ ਸਰਕਾਰ ਨੂੰ ਪੁਰਜ਼ੋਰ ਮੰਗ ਕਰਦਾ ਵਾਂ ਉਸ ਪਰਿਵਾਰ ਦੀ ਨਿੱਜੀ ਤੌਰ ਤੇ ਪੂਰੀ ਮਦਦ ਕੀਤੀ ਜਾਏ ਇਹਦਾ ਕਿੱਥੇ ਹੋਇਆ ਇਹ ਡੁੱਬਿਆ ਕਿੱਥੇ ਕਿਹੜੇ ਪਿੰਡ ਰਿਹਾ ਜੀ ਇਹ ਹਰੀਮਾਬਾਦ ਤੋਂ ਪਿੱਛੇ ਪਾਸੇ ਨਵੀਂ ਨਗਰ ਉਧਰ ਪਿੰਡਾਂ ਦੇ ਵਿੱਚ ਤਲਵੰਡੀ ਰਾਮਾ ਉਧਰਲੇ ਪਾਸੇ ਕਾਫੀ ਪਾਣੀ ਆਇਆ ਸੀ ਉਧਰ ਲੋਕਾਂ ਲੋਕ ਕਾਫੀ ਫਸੇ ਹੋਏ ਹਨ ਕੁਝ ਘਰਾਂ ਤੋਂ ਫੋਨ ਆ ਰਹੇ ਸੀ ਮਦਦ ਵਾਸਤੇ ਉਥੇ ਪਾਣੀ ਪੂਣੀ ਹੋਰ ਲੰਗਰ ਪਾਣੀ ਦੇਣ ਗਏ ਸੀ ਜੀ ਪੰਜ ਸੱਤ ਮੁੰਡੇ ਇਹ ਦੋ ਦਿਨ ਦੋ ਤਿੰਨ ਮੁੰਡੇ ਮਿਸਿੰਗ ਹੋਏ ਸੀ ਇੱਕ ਦੋ ਮੁੰਡਾ ਕੋਈ ਕੋਠਿਆਂ ਤੇ ਚੜ ਕੇ ਕਿਤੇ ਕਿਤੇ ਪੈਰ ਸਲਿੱਪ ਕਰਕੇ ਕਿਤੇ ਪਾਣੀ ਦੇ ਵਿੱਚ ਹੀ ਕਿਤੇ ਰੁੜ ਗਿਆ ਵਾ ਨਹੀਂ ਲੱਭਾ ਅੱਜ ਪੂਰੇ ਮਹੀਨੇ ਬਾਅਦ ਮਿਲਿਆ ਵਾ ਅੱਜ ਉਹਦਾ ਪੋਸਟਮਾਸਟਰ ਹੋ ਕੇ ਅੱਜ ਉਹਦਾ ਸਾਰੇ ਪਰਿਵਾਰ ਨੇ ਸੰਸਕਾਰ ਕੀਤਾ ਵਾ ਔਰ ਮੈਂ ਇੱਕ ਸਰਕਾਰ ਕੋ ਫਰਮਾਨ ਕਰਨਾ ਪਰਿਵਾਰ ਬਹੁਤ ਗਰੀਬ ਹੈ ਜਿਹਦੀ ਮਦਦ ਕੀਤੀ ਜਾਏ ਥੋੜੇ ਦਿਨਾਂ ਤੱਕ ਮਹੀਨੇ ਤੱਕ ਉਹਦੀ ਸਿਸਟਰ ਦੀ ਮੈਰਿਜ ਵੀ ਹੈ ਇਹ ਅੱਜ ਜੋ ਜਿਹਦੇ ਸੰਸਕਾਰ ਵਿੱਚ ਸਾਰੇ ਆ ਸੰਗਤਾਂ ਜਿਹੜੀਆਂ ਇਕੱਠੀਆਂ ਹੋਈਆਂ ਨੇ ਇਹ ਮਹਲਾ ਚੱਕਰੀ ਕਲਾ ਦਾ ਰਹਿਣ ਵਾਲਾ ਔਰ ਇਸ ਦਾ ਨਾਮ ਜਿਹੜਾ ਹੈ ਉਹ ਬਿਕਰਮ ਬਿਕਰਮਜੀਤ ਹੈ ਜਿਹਨੂੰ ਪਿਆਰ ਨਾਲ ਬਿੱਕਾ ਤੇ ਵਿਨੇ ਵੀ ਕਹਿੰਦੇ ਆ ਔਰ ਇਹ ਜੋ 28 ਤਰੀਕ ਪਿਛਲੀ 28 ਤਰੀਕ ਨੂੰ ਜਿਹੜਾ ਹੈ ਉਹ ਹੜ ਆਏ ਨੇ ਉਹਨਾਂ ਦੇ ਵਿੱਚ ਇਹ 28 ਤਰੀਕ ਨੂੰ ਜਿਹੜਾ ਵਾ ਉਹ ਜੋ ਮਤਲਬ ਸੇਵਾ ਕਰਦਾ ਜਿਹੜਾ ਉਹ ਗਾਇਬ ਹੋ ਗਿਆ ਰੁੜ ਗਿਆ ਇਹ ਪੰਜ ਛੇ ਜਣੇ ਗਏ ਨੇ ਜਿਨ੍ਹਾਂ ਚੋਂ ਦੋ ਬੱਚੇ ਜਿਹੜੇ ਗਾਂ ਚੜ ਗਏ ਇੱਕ ਜਿਹੜਾ ਕੰਦ ਤੇ ਚਲੇ ਗਿਆ ਔਰ ਉਸ ਤੋਂ ਬਾਅਦ ਇਹ ਜਿਹੜਾ ਜਿਉਂ ਗਿਆ ਮੁੜ ਕੇ ਲੱਭਾ ਨਹੀਂ ਔਰ ਜਿੰਨੇ ਵੀ ਪ੍ਰਸ਼ਾਸਨ ਹੈ ਜਿੰਨੇ ਐਨਡੀਆਰਐਫ ਦੀਆਂ ਮਤਲਬ ਡਿਪਾਰਟਮੈਂਟਸ ਦੀਆਂ ਟੀਮਾਂ ਸਨ ਜਿਹੜੇ ਗੋਤਾਫੋਰਸ ਹਨ ਜਿੰਨੇ ਵੀ ਉਹਨਾਂ ਨੇ ਬੜੀ ਕੋਸ਼ਿਸ਼ ਕੀਤੀ ਪਰ ਲੱਭਾ ਨਹੀਂ ਪਰ ਦਿਨ ਰਾਤ ਮਿਹਨਤ ਕੀਤੀ ਔਰ ਸਾਰੇ ਸ਼ਹਿਰ ਨੇ ਸਾਰੇ ਇਲਾਕੇ ਨੇ ਇਸ ਗੱਲ ਨੂੰ ਬੜਾ ਦਿਲ ਨਾਲ ਲਾਇਆ ਕਿ ਉਹਨਾਂ ਦੀ ਹੈਲਪ ਕੀਤੀ ਔਰ ਜਿੰਨੀਆਂ ਟੀਮਾਂ ਗਈਆਂ ਅੱਜ ਮਤਲਬ ਕੱਲ ਜਿਹੜਾ ਮੈਂ ਉਹ 28 ਤਰੀਕ ਵਾਲੇ ਦੇਣੀ ਹੀ ਉਹੋ ਹੀ ਟਾਈਮ ਹੀ ਤੇ ਜੇ ਮੈਂ 4:30 5 6 ਦਾ ਜਦੋਂ ਕਿ ਇਨਫੋਰਮੇਸ਼ਨ ਆਈ ਔਰ ਉੱਥੇ ਜਿਹੜਾ ਝੋਨਾ ਜਿਹੜਾ ਕੱਟਿਆ ਗਿਆ ਖੇਤ ਚ ਤੇ ਉਹਨਾਂ ਨੇ ਇਹ ਮਹਿਸੂਸ ਕੀਤਾ ਕਿ ਇਹ ਕੀ ਹੈ ਤੇ ਵੇਖਿਆ ਤੇ ਉਹ ਇਸੇ ਹੀ ਮਤਲਬ ਇਹਨਾਂ ਦੇ ਮਾਤਾ ਨੂੰ ਸਦਿਆ ਇਹਨਾਂ ਦੇ ਡੈਡੀ ਨੂੰ ਸਦਿਆ ਸਾਰੇ ਭਰਾ ਨੂੰ ਸਦਿਆ ਸੱਦ ਕੇ ਤੇ ਪਛਾਣ ਕਰਾਈ ਤੇ ਵਾਕਈ ਇਹ ਬਿੱਕਾ ਹੀ ਹੈ ਬੜਾ ਵੇਰੇ ਹੋਈ ਸਾਡੀ ਪਰਜੋਰ ਮੰਗਿਆ ਕਿ ਇਸ ਪਰਿਵਾਰ ਦੀ ਵੱਧ ਤੋਂ ਵੱਧ ਜਿੰਨੀ ਵੀ ਸਰਕਾਰ ਮਦਦ ਕਰ ਸਕਦੀ ਹੈ ਐਨਜੀਓ ਜਿਹੜੇ ਨੇ ਉਹ ਵੀ ਅੱਗੇ ਆਉਣ ਇਹਨਾਂ ਦੀ ਹੈਲਪ ਕਰਨ